ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਪਹਿਲਾਂ ਤਾਂ ਇਹ ਬੇਨਤੀ ਹੈ ਵੀ ਜਿਹੜਾ ਆਪਣੇ ਫੇਸਬੁੱਕ ਪੇਜ ਨੂੰ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਲਿਓ, YouTube channel 'ਤੇ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਹਾਂ, ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਬਾਈ ਮੇਵੇ ਦੇ ਘਰ ਤੋਂ ਵੀਡੀਓ ਅੱਜ ਦੀ। ਸੋ ਜਿਹੜਾ ਤੁਸੀਂ ਸਕਰੀਨ ਦੇ ਵਿੱਚ ਆਪਾਂ ਕੱਟਾ ਕਹਿ ਸਕਦੇ ਹਾਂ, ਉਮਰ ਲਗਭਗ ਦੋ ਸਾਲ ਆ। ਸੋ ਕੱਦ ਕਾਠੀ ਚੈੱਕ ਕਰੋ ਕੱਟੇ ਦੀ ਤੁਸੀਂ ਸਭ ਤੋਂ ਪਹਿਲਾਂ, ਖੜਨੀ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਹੈਗੀ। ਤੋ ਇੱਥੋਂ ਦੇਖ ਸਕਦੇ ਸਾਫ ਸੁਥਰੇ ਅੰਗਾ ਪੈਰਾਂ ਦਾ। ਸੋ ਇਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾਵਾਂਗੇ, ਇਹਦੀ ਮਦਰ ਵੀ ਇਹਨਾਂ ਕੋਲ ਆ, ਉਹਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ, ਹੋਰ ਕੱਟੇ ਬਾਰੇ ਵੀ ਕਰਾਵਾਂਗੇ ਵੀਰ ਨਾਲ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ। ਸਭ ਤੋਂ ਪਹਿਲਾਂ ਤੁਹਾਨੂੰ ਤੋਰ ਕੇ ਤੋਰਾ ਚੈੱਕ ਕਰਾਵਾਂਗੇ। ਸੋ ਲਓ ਵੀ ਮਿੱਤਰੋ, ਤੁਰਦੇ ਤੋਂ ਤੋਰੇ ਦਾ ਚੈੱਕ ਕਰਿਓ, ਓਪਰਾ ਜ਼ਰੂਰ ਕਰਦਾ, ਕਿਉਂ ਘਰੋਂ ਨਹੀਂ ਕਿ ਇਹਨਾਂ ਨੇ ਵੀਰਾਂ ਨੇ ਖੋਲਿਆ ਕਿਤੇ। ਲੰਮਾ ਤੋਰ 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 ਲਓ ਤੋਰ ਲਓ। ਸੋ ਤੁਰਦੇ ਤੋਂ ਚੈੱਕ ਕਰੋ ਕੱਦ ਕਾ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਹੈਗੀ। ਲਓ ਵੀ ਤੁਸੀਂ ਕੱਟੇ ਦੀ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ। ਸੋ ਫੇਸ ਬਿਊਟੀ ਬਹੁਤ ਪਿਆਰੀ ਆ, ਸਿੰਗ ਬਿਲਕੁਲ ਕੰਨੀ ਵਾਲਾ ਰਿੰਗ ਸਿੰਗ ਲੱਗਿਆ, ਨਾਲ ਹੀ ਮੁੜਨਾ ਸਟਾਰਟ ਆ। ਸੋ ਲੱਤਾਂ ਦੀ ਬਣਤਰ ਦੇਖ ਸਕਦੇ ਹੋ। ਇਸ ਤੋਂ ਓਵਰ ਓਵਰਆਲ ਵਿਊ ਚੈੱਕ ਕਰਾਵਾਂਗੇ ਚਾਰੇ ਪਾਸਿਓਂ। ਸੋ ਜਿਹੜਾ ਇਹ ਕੱਟਾ ਇਹ ਐਲ ਡੀ ਐਫ ਵਾਲਿਆਂ ਦੇ ਸਿਕੰਦਰ ਬੁੱਲ ਦਾ, ਇਹ ਆਪਣੀ ਏ ਆਈ ਕਰੀ ਆ, ਉਮਰ ਲਗਭਗ ਦੋ ਸਾਲ ਹੋ ਗਿਆ। ਸੋ ਆਪਣੇ ਦੁਆਰਾ ਭਰਿਆ ਗਿਆ ਸੀਮਨ ਐਲ ਡੀ ਐਫ ਵਾਲਿਆਂ ਦੇ ਸਿਕੰਦਰ ਝੋਟੇ ਦਾ ਬੱਚਾ ਇਹ। ਸੋ ਤੁਸੀਂ ਤੁਰਦੇ ਤੋਂ ਚੈੱਕ ਕਰ ਸਕਦੇ ਹੋ, ਇੱਥੋਂ ਦੇਖ ਸਕਦੇ ਹੋ ਸਾਫ ਸੁਥਰੇ ਅੰਗਾਂ ਪੈਰਾਂ ਦਾ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ। ਲੈ ਚਲੋ ਜੀ, ਬੰਨ ਦਿਓ ਉੱਥੇ। ਸੋ ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਲਓ ਵੀ ਵੀਰ ਨਾਲ ਕਰਾਉਣੇ ਆ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ ਕੱਟੇ ਬਾਰੇ, ਨਾਲੇ ਇਹਦੀ ਮਦਰ ਬਾਰੇ ਜਾਣਕਾਰੀ। ਹਾਂ ਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਾਰਿਆਂ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਮੇਵਾ ਸਿੰਘ ਜੀ।
ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜਾ ਆਪਾਂ ਕੱਟਾ, ਇਹਦੀ ਉਮਰ ਅੰਦਾਜ਼ਾ ਲਗਭਗ ਕਿੰਨੀ ਹੋਊਗੀ ਜੀ?
ਇਹ ਜੀ ਦੋ ਸਾਲ ਦਾ ਹੋ ਜਾਊਗਾ ਸਤਾਈ ਤਰੀਕ ਨੂੰ।
ਆਹ ਸਤਾਈ ਤਰੀਕ ਨੂੰ ਦੋ ਸਾਲ ਦਾ ਹੋ ਜਾਊਗਾ ਇਹ। ਸੋ ਇਹਦੀ ਮਦਰ ਆਪਣੇ ਕੋਲ ਹੀ ਹੈ ਜੀ?
ਹਾਂ ਹਾਂ।
ਸੋ ਦੇਖ ਸਕਦੇ ਹੋ ਤੁਸੀਂ ਕਿਸਾਨ ਵੀਰੋ, ਆਹ ਕੱਟੇ ਦੀ ਮਦਰ ਆ, ਫਾਦਰ ਇਹਦਾ ਕੱਟੇ ਦਾ ਐਲ ਡੀ ਐਫ ਵਾਲਿਆਂ ਦਾ ਸਿਕੰਦਰ ਆ। ਸੋ ਇਹ ਦੇਖ ਸਕਦੇ ਹੋ। ਸੋ ਇਹਦੇ ਬਾਰੇ ਜਾਣ ਕੇ ਇਹ ਕਿੰਨਾ ਕੁ ਦੁੱਧ ਦਿੰਦੀ ਹੈ ਜੀ ਅੰਦਾਜ਼ਾ?
ਇਹ ਪੰਦਰਾਂ ਦੇ ਲਗਭਗ ਦੇ ਜੂਗੀ।
ਵੀ ਵੱਡੇ ਸੂਆਂ 'ਚ ਪੰਦਰਾਂ ਸੋਲਾਂ ਕਿਲੋ ਦੁੱਧ ਤੋਲਦੀ ਹੈ, ਯਾਨੀ ਕਿ ਲੰਬਾ ਟਾਈਮ ਦੁੱਧ ਦਿੰਦੀ ਹੈ।
ਹਾਂ, ਲੰਮਾ ਟਾਈਮ, ਦੋ ਮਹੀਨੇ ਪਹਿਲਾਂ ਹਟਦੀ।
ਲੰਮਾ ਟਾਈਮ ਦੋ ਮਹੀਨੇ ਪਹਿਲਾਂ ਡਰਾਈ ਕਰਨੀ ਪੈਂਦੀ ਆ, ਲੰਬਾ ਟਾਈਮ ਦੁੱਧ ਦਿੰਦੀ ਹੈਗੀ। ਕੱਟੇ ਦੀ ਮਦਰ ਆ ਇਹ। ਸੋ ਇਹਦੀ ਵੀ ਤੁਹਾਨੂੰ ਲੇਵੇ ਦੀ ਬਣਤਰ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਲੇਵਾ ਬਹੁਤ ਚੰਗਾ, ਚਾਰੇ ਥਣਾਂ ਦਾ ਸਾਈਜ਼ ਨਿਖੜਵੇਂ ਤੇ ਪੂਰੇ ਗੈਪ 'ਚ ਚਾਰੇ ਥਣ ਨੇ। ਲੰਬਾ ਟਾਈਮ ਦੁੱਧ ਦੇਣ ਵਾਲੀ ਮੱਝ ਹੈਗੀ। ਸੋ ਆਪ ਇਹ ਐਲ ਡੀ ਐਫ ਵਾਲਿਆਂ ਦੇ ਸਿਕੰਦਰ ਬੁੱਲ ਦਾ। ਸੋ ਇਹਦੀ ਆਪਾਂ ਡਿਮਾਂਡ ਕੀ ਹੈ ਜੀ ਕੱਟੇ ਦੀ?
ਇਹ ਆਪਾਂ ਪੈਂਹਠ ਹਜ਼ਾਰ ਦਾ ਦੇਵਾਂਗੇ।
ਵੀ ਪੈਂਹਠ ਹਜ਼ਾਰ ਦਾ ਦੇਵਾਂਗੇ, ਜੱਸ ਨੂੰ ਪੈਂਹਠ ਹਜ਼ਾਰ ਦੀ ਆ।
ਹਾਂ
ਹੋਰ ਜੇ ਕੋਈ ਬਾਈ ਆਉਂਦਾ ਮਾਨਤਾਨ ਹੋ ਜੂ ਪੈਂਹਠ ਹਜ਼ਾਰ ਚੋਂ?
ਹਾਂ ਹਾਂ, ਮਾਨ
ਮਾਨਤਾਨ ਹੋ ਜੂ। ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਅਠੱਤਰ ਇੱਕ ਸੌ ਉਣੰਜਾ ਜ਼ੀਰੋ ਪੈਂਤੀ ਤਰਾਨਵੇਂ।
ਅਠੱਤਰ ਇੱਕ ਸੌ ਉਣੰਜਾ ਜ਼ੀਰੋ ਪੈਂਤੀ ਤਿਰਾਨਵੇਂ। ਆਪਣਾ ਰੂੜੇਕੇ ਖੁਰਦ ਘਰ ਕਿੱਥੇ ਰਹਿ ਜਾਂਦਾ ਜੀ?
ਆਪਣਾ ਸਕੂਲ ਕੋਲ ਘਰ।
ਪੱਖੋਂ ਤੋਂ ਜਿਹੜੀ ਮੇਨ ਸੜਕ ਆਉਂਦੀ ਆ, ਸਰਕਾਰੀ ਸਕੂਲ ਕੋਲੇ ਵੀਰ ਦਾ ਘਰ ਆ। ਨਾਮ ਮੇਵਾ ਸਿੰਘ, ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਇੱਕ ਵਾਰੀ ਫੇਰ ਦੱਸ ਦਿਓ ਜੀ।
ਅਠੱਤਰ ਇੱਕ ਸੌ ਉਣੰਜਾ ਜ਼ੀਰੋ ਪੈਂਤੀ ਤਰਾਨਵੇਂ।
ਅਠੱਤਰ ਇੱਕ ਸੌ ਉਣੰਜਾ ਜ਼ੀਰੋ ਪੈਂਤੀ ਤਿਰਾਨਵੇਂ ਵੀਰ ਦਾ ਫੋਨ ਨੰਬਰ ਆ। ਜੇ ਕਿਸੇ ਮੇਰੇ ਵੀਰ ਭਰਾ ਨੂੰ ਕੱਟਾ ਚੰਗਾ ਲੱਗਦਾ, ਆ ਕੇ ਜਾਂਚ ਪਰਖ ਕੇ ਸੀਮਨ ਦੀ ਤਸੱਲੀ ਆ, ਉਹ ਆਪਣੇ ਦੁਆਰਾ ਲੱਗਿਆ ਹੈਗਾ, ਉਹਦੀ ਕੋਈ ਦਿੱਕਤ ਨਹੀਂ, ਉਹ ਸੌ ਪਰਸੈਂਟ ਸਿਕੰਦਰ ਦਾ ਐਲ ਡੀ ਐਫ ਵਾਲਿਆਂ ਦਾ। ਸੋ ਜੇ ਕਿਸੇ ਮੇਰੇ ਵੀਰ ਭਰਾ ਨੂੰ ਚੰਗਾ ਲੱਗਦਾ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਵੀਰ ਨਾਲ ਫੋਨ 'ਤੇ ਗੱਲਬਾਤ ਕਰਕੇ ਤੁਸੀਂ ਕੱਟਾ ਖਰੀਦ ਸਕਦੇ ਹੋ। ਇਹ ਕੱਟਾ ਆ, ਇਹਦੀ ਮਦਰ ਹੈਗੀ। ਸੋ ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।